ਮਾਮੂਲੀ ਜਿਹੀ ਗੱਲ ਨੂੰ ਲੈ ਕੇ ਸਕਾਰਪੀਓ ਸਵਾਰ ਨੌਜਵਾਨਾਂ ਦੇ ਵੱਲੋਂ ਕੀਤੀ ਗਈ ਇੱਕ ਕਾਰ ਸਵਾਰ ਦੀ ਕੁੱਟਮਾਰ, ਬਾਅਦ ਦੇ ਵਿੱਚ ਉੱਪਰ ਹੀ ਕਾਰ ਚੜ੍ਹਾ ਕੇ ਤੋੜੇ ਹੱਥ ਪੈਰ। ਮਾਮਲਾ ਬਠਿੰਡਾ ਦੇ ਰਿੰਗ ਰੋਡ ਦਾ। ਜਾਣਕਾਰੀ ਮੁਤਾਬਕ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਰਿੰਗ ਰੋਡ ਦੇ ਉੱਪਰ ਇੱਕ ਨੌਜਵਾਨ ਜ਼ਖਮੀ ਹਾਲਤ ਦੇ ਵਿੱਚ ਪਿਆ ਹੈ। ਜਦੋਂ ਉਹਨਾਂ ਵੱਲੋਂ ਮੌਕੇ ਤੇ ਜਾ ਕੇ ਦੇਖਿਆ ਗਿਆ ਤਾਂ ਇੱਕ ਕਾਰ ਦੀ ਭੰਨਤੋੜ ਕੀਤੀ ਹੋਈ ਸੀ ਅਤੇ ਇੱਕ ਨੌਜਵਾਨ ਸਾਈਡ ਤੇ ਪਿਆ ਸੀ, ਜਿਸ ਤੋਂ ਉਸ ਨੂੰ ਚੱਕ ਕੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ ਤੇ ਨੌਜਵਾਨ ਨੇ ਦੱਸਿਆ ਕਿ ਕੁਝ ਲੋਕਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਬਾਅਦ ਦੇ ਵਿੱਚ ਕਾਰ ਵੀ ਉਸ ਦੇ ਉੱਪਰ ਚੜ੍ਹਾ ਕੇ ਫਰਾਰ ਹੋ ਗਏ ਹਨ। ਫਿਲਹਾਲ ਇਸ ਮਾਮਲੇ ਦੇ ਵਿੱਚ ਜ਼ਖਮੀ ਵਿਅਕਤੀ ਦੀ ਪਛਾਣ ਏਮਜ਼ ਹਸਪਤਾਲ ਦੇ ਨੇੜੇ ਰਹਿਣ ਵਾਲੇ ਦੇ ਵਜੋਂ ਹੋਈ ਹੈ ਅਤੇ ਪੁਲਿਸ ਇਸ ਮਾਮਲੇ ਦੇ ਉੱਪਰ ਜਾਂਚ ਪੜਤਾਲ ਦੇ ਵਿੱਚ ਜੁਟ ਗਈ ਹੈ।
ਬਈ ਜੀ, ਇਹ ਗੱਡੀ ਵਾਲੇ?
ਗੱਡੀ ਨੰਬਰ ਨੋਟ ਕਰ ਲਿਆ ਤਾਂ ਪਤਾ ਲੱਗ ਜੂ ਕਿੱਥੋਂ ਦੇ, ਕੌਣ ਆ, ਕੀ ਗੱਲ ਆ।
ਤੇ ਜਿਹਦੇ ਸੱਟਾਂ ਮਾਰੀਆਂ, ਇਹ ਕੌਣ ਸੀਗੇ ਜੀ?
ਇਹ ਵੀ ਸਾਨੂੰ ਨਹੀਂ ਪਤਾ, ਕਾਲਜ 'ਚ ਲੱਗਿਆ, ਪੋਲੀਟੈਕਨੀਕਲ ਕਾਲਜ।
ਠੀਕ ਹੈ ਜੀ। ਇਹ ਕਹਿੰਦੇ ਕੋਈ ਕਾਲਜ 'ਚ ਲੱਗਿਆ, ਪੋਲੀਟੈਕਨਿਕ ਕਾਲਜ 'ਚ, ਤੇ ਗੱਡੀ ਦਾ ਨੰਬਰ ਨੋਟ ਕਰ ਲਿਆ ਗਿਆ ਤੇ ਜਲਦੀ ਹੀ ਪਤਾ ਲੱਗ ਜੂ ਵੀ ਕੌਣ ਹੈ।
ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ। ਅੱਜ ਸਵੇਰੇ ਇੱਕ K10 Alto ਕਾਰ ਸੀਗੀ, ਅਚਾਨਕ ਹੀ ਪਿੱਛੋਂ ਦੀ ਇੱਕ ਗੱਡੀ ਉਸ ਨੂੰ ਓਵਰਟੇਕ ਕਰਦੀ ਆਈ, ਸਕੋਰਪੀਓ ਗੱਡੀ ਸੀਗੀ, ਤੇ ਉਸ ਨੂੰ ਅੱਗੇ ਆ ਕੇ ਉਹਨਾਂ ਨੇ ਕੱਟ ਮਾਰ ਕੇ ਰੋਕ ਲਿਆ ਤੇ ਸਕੋਰਪੀਓ ਦੇ ਵਿੱਚ ਅੱਧਾ ਦਰਜਨ ਦੇ ਕਰੀਬ ਜਿਹੜੇ ਮੁੰਡੇ ਨਿਕਲੇ, ਉਹਨਾਂ ਕੋਲ ਲੋਹੇ ਦੀਆਂ ਰਾੜਾਂ ਦੇ ਟੰਬੇ ਸੀਗੇ। ਉਹਨਾਂ ਨੇ ਕਾਰ ਵਾਲੇ ਨੂੰ ਫੜ ਕੇ ਕੁੱਟਣਾ ਸ਼ੁਰੂ ਕਰਤਾ। ਕਾਰ ਵਾਲੇ ਦਾ ਇੱਕ ਸਾਥੀ ਵੀ ਕਾਰ ਦੇ ਵਿੱਚ ਸਵਾਰ ਸੀਗਾ, ਉਹ ਦੇਖ ਕੇ ਅਚਾਨਕ ਉਹ ਭੱਜ ਗਿਆ ਵੀ ਉਹ ਸਹਿਮ ਗਿਆ, ਆਪਣੇ ਆਪ ਨੂੰ ਬਚਾਉਣ ਲਈ ਉਹ ਉੱਥੋਂ ਮੌਕੇ ਤੋਂ ਭੱਜ ਗਿਆ। ਸਕੋਰਪੀਓ ਵਾਲੇ ਉੱਥੇ ਕਹਿ ਰਹੇ ਸੀਗੇ ਵੀ ਇਸ ਬੰਦੇ ਨੇ ਸਾਨੂੰ ਰਾਹ ਨਹੀਂ ਦਿੱਤਾ, ਇਸ ਕਰਕੇ ਅਸੀਂ ਇਸ ਨੂੰ ਕੁੱਟ ਰਹੇ ਹਾਂ। ਉੱਥੇ ਇਹ ਗੱਲ ਕਹਿ ਕੇ ਰੌਲਾ ਪਾਇਆ ਜਾ ਰਿਹਾ ਸੀਗਾ ਤੇ ਇੰਨੀ ਬੁਰੇ ਤਰੀਕੇ ਨਾਲ ਉਹਦੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਉਹਨੂੰ ਸੜਕ ਤੇ ਸੁੱਟ ਕੇ ਉਹਨਾਂ ਨੇ ਉਸ ਨੂੰ ਆਪਦੀ ਸਕੋਰਪੀਓ ਗੱਡੀ ਦੇ ਨਾਲ ਦਰੜ ਦਿੱਤਾ, ਜਿਹਦੇ ਨਾਲ ਉਹਦੀ ਇੱਕ ਲੱਤ ਤੇ ਇੱਕ ਬਾਂਹ ਜਿਹੜੀ ਹੈਗੀ ਆ ਉਹ ਵੀ ਟੁੱਟ ਗਈ, ਜਿਹੜਾ ਕਾਰ ਵਾਲਾ ਸੀਗਾ। ਤੇ ਉਸ ਤੋਂ ਬਾਅਦ ਉਹ ਬੰਦੇ ਉੱਥੋਂ ਦੀ ਫਰਾਰ ਹੋ ਗਏ। ਕਾਰ ਵਾਲੇ ਦਾ ਕਹਿਣਾ ਸੀਗਾ, ਸਾਡੀ ਟੀਮ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਮੌਕੇ ਤੇ ਪਹੁੰਚੀ ਤੇ ਅਸੀਂ ਉਸ ਨੂੰ ਹਸਪਤਾਲ ਲੈ ਕੇ ਗਏ, ਲੇਕਿਨ ਕਾਰ ਵਾਲੇ ਦਾ ਕਹਿਣਾ ਸੀਗਾ ਵੀ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਉਸ ਨੂੰ ਯਾਦ ਨਹੀਂ ਵੀ ਉਸਨੇ ਕਿਸੇ ਗੱਡੀ ਨੂੰ ਰੋਕਿਆ ਹੋਵੇ, ਵੀ ਉਹ ਲੋਕ ਉੱਥੇ ਜਿਹੜਾ ਇੱਕ ਬਹਾਨਾ ਬਣਾ ਕੇ ਹੀ ਉਸ ਨਾਲ ਕੋਈ ਰੰਜਿਸ਼ ਕੱਢ ਕੇ ਗਏ ਹੈ। ਤੇ ਇਸ ਦੇ ਕੀ ਕਾਰਨ ਹੈਗੇ ਆ, ਇਸ ਸੰਬੰਧ ਦੇ ਵਿੱਚ ਜਿਹੜਾ ਪੁਲਿਸ ਹੈਗਾ, ਪੁਲਿਸ ਨੇ ਆਪਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈਗੀ ਹੈ। ਜਿਹੜਾ ਉਹ ਬੰਦਾ ਹੈਗਾ, ਬੰਦਾ ਬਲਦੇਵ ਸਿੰਘ ਪੁੱਤਰ ਅਜਮੇਰ ਸਿੰਘ, ਜਿਹੜਾ ਕਿ ਏਮਜ਼ ਹਸਪਤਾਲ ਦੇ ਨਾਲ ਉਹ ਰਹਿਣ ਵਾਲੇ ਸੀਗੇ ਤੇ ਪੋਲੀਟੈਕਨਿਕ ਕਾਲਜ ਦੇ ਵਿੱਚ ਉਹ ਕੋਈ ਜੌਬ ਵਗੈਰਾ ਕਰਦੇ ਸੀਗੇ।
ਇਹ ਕਿਹੜੀ ਜਗ੍ਹਾ ਦੀ ਘਟਨਾ ਸਰ ਸਵੇਰੇ?
ਇਹ ਜਦੋਂ ਬਰਨਾਲਾ ਬਾਈਪਾਸ ਰੋਡ ਤੋਂ ਆਪਾਂ ਧੋਬੀਆਣਾ ਵੱਲ ਨੂੰ ਜਿਹੜਾ ਇੱਕ ਰੋਡ ਕੱਢਿਆ ਹੋਇਆ, ਉਧਰ ਨੂੰ ਜਦੋਂ ਆਪਾਂ ਜਾਂਦੇ ਹੈਗੇ, ਉਸ ਰੋਡ ਦੀ ਘਟਨਾ ਜੀ ਇਹ।
ਯਾਨੀ ਕਿ ਕੈਂਟ ਦੇ ਥਾਣਾ ਬਿਲਕੁਲ ਨੇੜੇ?
ਕੈਂਟ ਥਾਣੇ ਦੇ ਬਿਲਕੁਲ ਨੇੜੇ ਜੀ, ਕੈਂਟ ਥਾਣੇ ਦੇ ਜਮਾਂ ਹੀ ਨੇੜੇ।
ਇੰਨੇ ਹੌਸਲੇ ਮਤਲਬ ਕਿ ਲੋਕਾਂ ਦੇ ਬੁਲੰਦ ਹੋ ਚੁੱਕੇ।
ਜੀ ਜੀ ਸਰ, ਬਿਲਕੁਲ ਜੀ।